ਸੀਵਰੇਜ ਬਲਾਕ ਹੋਣ ਤੋਂ ਬਾਅਦ ਨਿਕਲ ਕੇ ਗਲੀਆਂ ਵਿੱਚ ਖੜ੍ਹੇ ਗੰਦੇ ਪਾਣੀ ਤੋਂ ਪਰੇਸ਼ਾਨ ਲੋਕਾਂ ਕੀਤੀ ਨਗਰ ਨਿਗਮ ਦੇ ਖਿਲਾਫ ਨਾਅਰੇਬਾਜ਼ੀ। ਕਿਹਾ, ਲੰਬੇ ਸਮੇਂ ਤੋਂ ਖੜ੍ਹਾ ਇਹ ਗੰਦਾ ਪਾਣੀ। ਮਾਮਲਾ ਸ਼ੁੱਕਰਵਾਰ ਨੂੰ ਢਾਈ ਵਜੇ ਦੇ ਲਗਭਗ ਦਾ, ਬਠਿੰਡਾ ਦੇ ਅਮਰਪੁਰਾ ਬਸਤੀ ਗਲੀ ਨੰਬਰ ਢਾਈ ਦੇ ਵਿੱਚ ਲੰਬੇ ਸਮੇਂ ਤੋਂ ਇਹਨਾਂ ਲੋਕਾਂ ਨੇ ਦੱਸਿਆ ਕਿ ਪੰਜ ਮਹੀਨੇ ਤੋਂ ਲਗਭਗ ਇਹ ਸੀਵਰ ਦਾ ਓਵਰਫਲੋ ਹੋ ਜਾਂਦਾ ਹੈ। ਇਹ ਸੀਵਰ ਬਲਾਕ ਹੈ, ਓਵਰਫਲੋ ਹੋ ਕੇ ਪਾਣੀ ਗਲੀਆਂ ਦੇ ਵਿੱਚ ਆ ਜਾਂਦਾ, ਲੋਕਾਂ ਨੂੰ ਲੰਘਣਾ ਮੁਸ਼ਕਲ ਹੋ ਜਾਂਦਾ ਹੈ, ਜਿਸ ਨੂੰ ਲੈ ਕੇ ਅੱਜ ਇਕੱਠੇ ਹੋਏ ਲੋਕਾਂ ਵੱਲੋਂ ਨਗਰ ਨਿਗਮ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਮੰਗ ਕੀਤੀ ਕਿ ਇਹ ਸੀਵਰੇਜ ਦੀ ਬਲੋਕ ਨੂੰ ਠੀਕ ਕੀਤਾ ਜਾਵੇ। ਦੇਖ ਲਓ ਤਸਵੀਰ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਅਮਰਪੁਰਾ ਬਸਤੀ ਗਲੀ ਨੰਬਰ ਢਾਈ ਦੀਆਂ ਤਸਵੀਰਾਂ ਨੇ, ਜਿੱਥੇ ਅੱਜ ਨਗਰ ਨਿਗਮ ਦੇ ਖਿਲਾਫ ਲੋਕਾਂ ਵੱਲੋਂ ਇਕੱਠੇ ਹੋ ਕੇ ਨਾਅਰੇਬਾਜ਼ੀ ਕੀਤੀ ਗਈ, ਕਿਉਂਕਿ ਗਲੀਆਂ ਦੇ ਵਿੱਚ ਸੀਵਰ ਦਾ ਓਵਰਫਲੋ ਹੋ ਕੇ ਪਾਣੀ ਖੜ੍ਹਾ ਹੈ। ਇਹ ਗੰਦੇ ਪਾਣੀ ਦੇ ਵਿੱਚ ਦੀ ਲੋਕ ਲੰਘਦੇ ਹਨ ਤੇ ਇਸ ਦੇ ਨਾਲ ਬਿਮਾਰੀਆਂ ਵੀ ਫੈਲਦੀਆਂ ਹਨ, ਜਿਸ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਇਕੱਠੇ ਹੋ ਕੇ ਨਗਰ ਨਿਗਮ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ।
ਮੁਰਦਾਬਾਦ, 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 ਨਗਰ ਨਿਗਮ ਮੁਰਦਾਬਾਦ, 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 ਨਗਰ ਨਿਗਮ ਮੁਰਦਾਬਾਦ, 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 ਨਗਰ ਨਿਗਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੀ ਨਾਮ ਹੈ ਤੁਹਾਡਾ?
ਦਿਲਦਾਰ ਸਿੰਘ ਜੀ।
ਕਿਹੜਾ ਮਹੱਲਾ ਹੈ?
ਅਮਰਪੁਰਾ ਜੀ।
ਤੇ ਕੀ ਗੱਲ ਹੋਈ ਅੱਜ ਨਾਅਰੇਬਾਜ਼ੀ ਕੀਤੀ ਨਗਰ ਨਿਗਮ?
ਇਹ ਸਰ ਅਸੀਂ ਨਗਰ ਨਿਗਮ ਨੂੰ ਕਹਿੰਦੇ ਦਰਖਾਸਤ ਦਿੰਦੇ, ਕੰਪਲੀਟਾਂ ਦੇ ਥੱਕ ਜੀ, ਕੋਈ ਨਹੀਂ ਆਉਂਦਾ। ਸੀਵਰ ਬਹੁਤ ਹੀ ਸਾਡਾ ਬੁਰਾ ਹਾਲ ਆ ਜੀ, ਘਰਾਂ ਦੇ ਵਿੱਚ ਗੰਦਾ ਪਾਣੀ ਹੈ ਜੀ। ਕੋਈ ਰਿਸ਼ਤੇਦਾਰਾਂ ਨੂੰ ਸਾਡਾ ਤਾਂ ਪਰੇਸ਼ਾਨ ਹੁੰਦਾ ਜੀ, ਦੂਰੋਂ ਖੜੋਣਾ ਪੈਂਦਾ ਸਾਰਿਆਂ ਨੂੰ, ਇੱਕ ਘਰ ਦਾ ਵੀ ਆਉਂਦਾ ਨਹੀਂ।
ਤੇ ਫਿਰ ਵਿੱਚ ਦੀ ਕਿਵੇਂ ਲੰਘ ਕੇ ਜਾਂਦੇ ਹੋ ਜੀ?
ਵਿੱਚ ਨਾ ਕਹਿੰਦੇ ਗੰਦੇ ਪਾਣੀ ਉਹ ਇੱਕ ਘਰੇ ਵੜਨਾ ਪੈਂਦੇ ਵਿੱਚ, ਨਾ ਇੰਨਾ ਪਾਣੀ ਹੈ ਜੀ, ਵਾਟਰ ਵਾਸ ਦੀ ਸਪਲਾਈ ਹੈ ਨਾ ਇਹਦੀ ਸੀਵਰ ਦੀ ਹੈ ਜੀ।
ਫਿਰ ਤਾਂ ਇਹ ਪੈਰ ਪੂਰ ਵੀ ਖਰਾਬ ਹੋ ਜਾਂਦੇ ਹੋਣਗੇ ਜਿਵੇਂ ਚਮੜੀ ਖਰਾਬ ਹੋ।
ਹੋਰ ਜੀ, ਬਹੁਤ ਬਹੁਤ ਜ਼ਿਆਦਾ ਜੀ ਗੰਦਾ ਪਾਣੀ ਹੈ ਸੀਵਰ ਤੋਂ ਅਸੀਂ ਆਪ ਦੇ।
ਐਮਸੀ ਕੋਲੇ ਗਏ ਸੀ?
ਐਮਸੀ ਨੂੰ ਬਹੁਤ ਹੀ ਦਰਖਾਸਤਾਂ ਦਿੱਤੀਆਂ ਤੇ ਪਰ ਨਹੀਂ ਐਮਸੀ ਸੁਣਾਈ ਕਰਦਾ ਜੀ।
ਕੀ ਮੰਗ ਕਰਦੇ ਹੋ?
ਮੰਗ ਜੀ ਸੀਵਰ ਦੀ ਕਰਦੇ ਸੀ।
ਕਿਸ ਤਰ੍ਹਾਂ?
ਹਾਂ, ਸੀਵਰ ਦੀ ਆਈ ਵੀ ਸਾਡਾ ਸੀਵਰ ਸਫਾਈ ਹੋਈ ਇਹਦੀ, ਕੋਈ ਮਹੀਨੇ ਚ ਕਦੀ ਆਉਣ ਕੋਈ ਡੀਜੀ ਨੂੰ ਦੇ ਚੱਕਰ ਕਰਕੇ ਆਵੇ, ਕੋਈ ਨਹੀਂ ਆਉਂਦਾ ਜੀ ਇੱਥੇ।
ਕੀ ਨਾਮ ਹੈ ਤੁਹਾਡਾ?
ਬਲਦੇਵ ਕੌਰ।
ਕਿਹੜਾ ਮਹੱਲਾ ਜੀ?
ਆਹੀ ਅਮਰਪੁਰਾ ਬਸਤੀ।
ਕੀ ਮਾਮਲਾ ਹੈ ਜੀ ਇਕੱਠੇ ਹੋ?
ਆ ਪਾਣੀ ਦੀ ਸੀਵਰ ਦਾ ਮਾਮਲਾ ਹੈ।
ਕਿੰਨੀ ਕੁ ਸਮੱਸਿਆ ਆ ਰਹੀ ਹੈ?
ਬਥੇਰੀ ਮੁਸ- ਮਸ- ਸਮੱਸਿਆ ਆ ਰਹੀ ਸੀ।
ਕਿੰਨੇ ਚਿਰ ਹੋ ਗਿਆ?
ਇਹਨੂੰ ਹੋ ਗਏ ਪੰਜ ਛੇ ਮਹੀਨੇ ਹੋ ਗਏ।
ਐਮਸੀ ਨੂੰ ਕੋਈ ਕਿਹਾ?
ਅਸੀਂ ਬਥੇਰਾ ਕਹਿ ਰਹੇ ਟੈਲੀਫੋਨ ਕਰਕੇ ਵੀ ਜਾ ਬਰੇ ਤੋਂ ਵੀ ਜਾ ਬਰੇ ਅਸੀਂ, ਕੋਈ ਸੁਣਾਈ ਨਹੀਂ ਹੈਗੀ ਸਾਡੀ।
ਫਿਰ ਤਾਂ ਤੁਹਾਡੇ ਆਉਣ ਜਾਣ ਵਾਲਾ ਵੀ ਦੁਖੀ ਹੁੰਦਾ ਹੋਊਗਾ।
ਸਾਡੇ ਰਿਸ਼ਤੇਦਾਰ ਨਹੀਂ ਆ ਸਕਦੇ, ਕਿਹਨੂੰ ਦੇ ਦੀ ਚਾਹ ਪਾਣੀ ਨਹੀਂ ਪੀ ਸਕਦੇ ਅੰਦਰ ਬਹਿ ਕੇ ਅਸੀਂ ਤਾਂ, ਇੰਨੀ ਮੁਸ਼ਕ ਮਾਰਦੀ ਹੈ।
ਤੇ ਬੱਚੇ ਬੁੱਢੇ ਬਜ਼ੁਰਗ ਬਿਮਾਰ ਵੀ ਹੋ ਜਾਂਦੇ ਹੋਣਗੇ।
ਕੀ ਮੰਗ ਕਰ
ਹਾਂ, ਸਾਨੂੰ ਤਿੰਨ ਪੰਜ ਮਹੀਨੇ ਪਿਆ ਰਿਹਾ ਸਾਡਾ ਬੰਦਾ।
ਕੀ ਮੰਗ ਕਰਦੇ ਹੋ
ਅਸੀਂ ਮੰਗ ਕਰਦੇ ਵੀ ਸਾਡਾ ਸੀਵਰ ਠੀਕ ਕਰੀ ਜਾਣ ਤੇ ਨਾਲੇ ਇਹਨਾਂ ਨੂੰ ਲੋਚਾ ਚੱਕਿਆ ਜਾਵੇ।
ਜੀ?
ਹਾਂ ਵੀਰੇ,
ਕੀ ਕੀ
ਕੀ
ਪਾਣੀ ਮੰਨਿਓ ਅਸੀਂ।
ਕੀ ਨਾਮ ਕੀ ਹੈ ਜੀ ਤੁਹਾਡਾ?
ਨਾਮ ਹੈ ਤੁਹਾਡਾ? ਕਿਹੜਾ ਮਹੱਲਾ ਜੀ?
ਅਮਰਜੀਤ ਆ ਮੇਰਾ ਨਾਂ ਜੀ, ਅਮਰਪੁਰਾ ਬਸਤੀ।
ਕੀ ਮਾਮਲਾ ਕੀ ਹੈ ਜੀ ਤੁਸੀਂ ਇਕੱਠੇ ਹੋ ਨਾਰੇ ਵਿੱਚ?
ਇਕੱਠੇ ਆਏ ਹੋਏ ਆ ਅਸੀਂ, ਪਾਣੀ ਮੰਨਿਓ ਬਹੁਤ ਦੁਖੀ ਆ।
ਪੰਜ ਮਹੀਨੇ ਹੋ ਗਏ ਪਾਣੀ ਡੁੱਲੀ ਜਾਂਦਾ ਡੁੱਲੀ ਜਾਂਦਾ ਤੇ ਕਿਸੇ ਹਿਸਾਬ ਤੇ ਨਹੀਂ ਆਉਂਦਾ, ਨਾ ਸਾਡੀ ਐਮਸੀ ਗੱਲ ਸੁਣਦੇ ਆ।
ਕਾਹਦਾ ਪਾਣੀ ਹੈ ਇਹ?
ਪਾਣੀ ਇਹ ਸੀਵਰਾਂ ਦਾ, ਸੀਵਰ ਦਾ ਪਾਣੀ ਬਾਹਰ ਨਿਕਲੀ ਜਾਂਦਾ, ਕਿਸੇ ਪਾਸੇ ਜਾ ਨਹੀਂ ਰਿਹਾ। ਅਸੀਂ ਕੱਪੜੇ ਟੰਗਦੇ ਆ ਤੇ ਸਲਵਾਰਾਂ ਹੱਥਾਂ 'ਚ ਫੜਦੇ ਆਂ ਕਰਕੇ ਤਾਂ ਤੇ ਫੇਰ ਅਸੀਂ ਲੰਘਦੇ ਆ ਤੇ ਗੰਦਗੀ ਵਾਲੇ ਪੈਰ ਸਾਡੇ ਅੰਦਰਾਂ ਜਾਂਦੇ ਆ, ਉਵੇਂ ਬਹਿ ਕੇ ਅਸੀਂ ਰੋਟੀ ਪਾਣੀ ਖਾਂਦੇ ਆ। ਹੈਂ, ਅਸੀਂ ਬਹੁਤ ਐਮਸੀ ਸਾਡੀ ਗੱਲ ਨਹੀਂ ਸੁਣ ਰਹੇ।
ਐਮ
ਵੋਟਾਂ ਵੇਲੇ ਸਾਡੇ ਮੂਹਰੇ ਹੱਥ ਬੰਨ੍ਹਦੇ ਆ, ਅਸੀਂ ਵੋਟਾਂ ਪਾ ਚੁੱਕੇ, ਹੁਣ ਸਾਡੀ ਬਾਤ ਵੀ ਨਹੀਂ ਪੁੱਛਦੇ।
ਕਿੰਨੇ ਕੁ ਸਮੇਂ ਤੋਂ ਇਹ ਸਮੱਸਿਆ ਆ ਰਹੀ ਹੈ?
ਕਿੰਨੇ ਕੁ ਸਮੇਂ ਤੋਂ ਬੰਦ ਹੈ ਇਹ ਸੀਵਰ?
ਇਹ ਬੰਦ ਨੂੰ ਪੰਜ ਮਹੀਨੇ ਵਾਂਗੂ ਹੋ ਚੱਲਿਆ, ਕਦੇ ਬੰਦ ਹੋ ਗਿਆ, ਫੇਰ ਲੱਗ ਗਿਆ, ਬੰਦ ਹੋ ਗਿਆ। ਅਸੀਂ ਰੇਤਾਂ ਦੀਆਂ ਖਾਲੀਆਂ ਬਣਾ ਬਣਾ ਕੇ ਵੀ ਹਟ ਗਏ ਵੀ ਅਸੀਂ ਕਰਗੇ ਤਾਂ ਕਰਗੇ ਵੀ ਕੀ, ਕਿੱਧਰ ਨੂੰ ਜਾਈਏ ਅਸੀਂ?
ਬਿਮਾਰ ਵੀ ਪਏ ਆ ਕਿ ਦੱਸਿਆ ਕਿੰਨੇ ਕੁ ਲੋਕ ਪਏ ਆ?
ਹਾਂ, ਬਿਮਾਰ ਵੀ ਪਏ ਆ, ਹਸਪਤਾਲਾਂ ਦੇ ਵਿੱਚ ਪਏ ਆ, ਬਹੁਤ ਜ਼ਿਆਦੇ ਪਏ ਆ।
ਇਹਦੇ ਨਾਲ
ਇੱਕ ਇੱਕ ਘਰ ਦੇ ਦੋ ਦੋ ਬੰਦੇ ਆ, ਵੀ ਅਸੀਂ ਕਰਗੇ ਵੀ ਕੀ?
ਇਹ- ਇਹਦੇ ਨਾਲ ਸਮੈਲ ਵੀ ਬਹੁਤ ਆਉਂਦੀ ਹੋਊ।
ਸਮੈਲ ਬਹੁਤ ਗੰਦੀ ਆਉਂਦੀ ਆ, ਰੋਟੀ ਪਾਣੀ ਨਹੀਂ ਖਾ ਸਕਦੇ, ਇੱਕ ਟਾਈਮ ਖਾਂਦੇ ਆ।
ਨਗਰ ਨਿਗਮ ਨੂੰ ਇਹ, ਅਮ, ਵੀ ਆਖਿਆ ਇਸ ਸੰਬੰਧੀ ਕੋਈ ਕੀਤੀ ਕੰਪਲੇਂਟ?
ਕਮੇਟੀ ਨੂੰ ਕੰਪਲੇਂਟ ਕੀਤੀ ਹੈ?
ਕਮੇਟੀ ਨੂੰ ਵੀ ਆਖਿਆ ਗਾ, ਕੋਈ ਸਾਡੀ ਗੱਲ ਸੁਣ ਨਹੀਂ ਰਿਹਾ, ਕੋਈ ਵੀ ਨਹੀਂ ਸੁਣਦਾ ਸਾਡੀ ਗੱਲ।
ਜਦੋਂ ਕੋਈ ਆਉਂਦਾ ਜਾਂਦਾ ਰਿਸ਼ਤੇਦਾਰ ਉਹਨੂੰ
ਹਾਂ, ਆਏ ਆਂਦੇ ਆ, ਬਹੁਤ ਜ਼ਿਆਦਾ ਆਖਿਆ ਉਹਨਾਂ ਨੂੰ, ਆਇਆ ਵੀ ਗਰੀਬ ਬਸਤੀ ਆ, ਇਹ ਸਾਡਾ ਕੀ ਕਰ ਲੈਣਗੇ, ਕੀ ਕਰ ਸਕਦੇ ਆ ਇਹ, ਠੀਕ ਹੈ ਨਾ? ਇਹ ਸਿਆਣੇ ਜਿਹੜੇ ਤਕੜੇ ਆ ਉਹ ਤਾਂ ਹੱਲ ਕਰ ਲੈਂਦੇ ਆ, ਇਹ ਗਰੀਬ ਦੀ ਬਸਤੀ 'ਚ ਕੋਈ ਨਹੀਂ ਆਉਂਦਾ। ਜਦੋਂ ਵੋਟਾਂ ਲੈਣੀਆਂ ਉਦੋਂ ਪੈਰੀਂ ਡਿੱਗਦੇ ਆ ਵੀ ਸਾ ਹਾਂ ਹਾਂ, ਸੋਚਦੇ ਇਹ ਗੱਲ ਵੀ ਤੁਹਾਡੇ ਐਮਸੀ ਜਾਂ ਤੁਹਾਡੇ ਕਿੱਥੇ ਆ, ਪਰ ਸਾਡੇ ਕੋਈ ਨਹੀਂ ਆਉਂਦਾ ਹੈਗਾ ਇਹ।
ਜੋ ਤੁਹਾਡਾ ਕੋਈ ਰਿਸ਼ਤੇਦਾਰ ਆਉਂਦਾ ਹੋਊਗਾ, ਉਹ ਵੀ ਸੋਚਦਾ ਹੋਊਗਾ ਇਹ ਗੱਲ।